ਔਰ ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ, ਜੇ ਸਵਾਦ ਵੇਖਣਾ ਹੈ, ਆਹ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਆ ਗਈਆਂ ਨੇ, ਕਾਗਜ਼ ਭਰ ਲੈਂਦੀ, ਔਰ ਜੇ ਕਾਗਜ਼ ਭਰੇ ਗਏ ਕਾਨੂੰਨ ਦੇ ਹਿਸਾਬ ਨਾਲ ਤਾਂ ਤੈਨੂੰ ਮੈਂ ਕਹਿੰਦਾ ਇੱਕ ਵੀ ਬਲਾਕ ਸੰਮਤੀ ਮੈਂਬਰ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆਮ ਆਦਮੀ ਪਾਰਟੀ ਦਾ ਨਹੀਂ ਬਣੂਗਾ, ਕਾਂਗਰਸ ਪਾਰਟੀ ਦੇ ਸਾਰੇ ਦੇ ਸਾਰੇ ਜਿਤਾ ਕੇ ਲਿਆਵਾਂਗੇ।
ਇਹ ਕੇਂਦਰ ਦੀ ਭਗਵੰਤ ਮਾਨ ਸਰਕਾਰ ਦਾ ਰਲ ਮਿਲ ਕੇ ਇਹ ਇੱਕ ਨਵੀਂ ਸਕੀਮ ਆ, ਜਿਸ ਅਧੀਨ ਜਿਹੜਾ ਵਾ ਪੰਜਾਬ ਦਾ ਨੁਕਸਾਨ ਕੀਤਾ ਜਾ।
ਔਰ ਇੱਕ ਵਾਅਦਾ ਹੈ ਤੁਹਾਡੇ ਨਾਲ, ਜਿਹੜੇ ਜਿਹੜੇ ਸਰਪੰਚਾਂ ਤੋਂ ਡਿੰਪਾ ਜੀ 234 ਪੰਚਾਇਤਾਂ ਨੇ ਮੇਰੇ ਏਰੀਏ 'ਚ, ਔਰ 234 ਪੰਚਾਇਤਾਂ ਚੋਂ ਇੱਕ ਪੰਚਾਇਤ ਇਹੋ ਜਿਹੀ ਨਹੀਂ ਜਿੱਥੇ ਮੇਰੀਆਂ ਪੰਚਾਇਤਾਂ ਬਣੀਆਂ ਨੇ, ਉਹ ਹੱਥ ਖੜਾ ਕਰਕੇ ਕਹਿ ਦੇਣਗੀਆਂ ਕਿ ਅਸੀਂ ਫ੍ਰੀ ਬਣੇ ਆ। ਔਰ ਨਹੀਂ ਤਾਂ ਪਿੰਡਾਂ ਦੇ ਵਿੱਚ 20-20 30-30 ਲੱਖ ਰੁਪਈਆ ਦੇ ਕੇ ਸਰਪੰਚ ਬਣਿਆ। ਔਰ ਮੈਂ ਉਹਨਾਂ ਸਰਪੰਚਾਂ ਨੂੰ ਕਿਹਾ, 15-20 ਸਰਪੰਚ ਨੇ ਜਿਹੜੇ ਮੇਰੇ ਨਾਲ ਆਉਣਾ ਚਾਹੁੰਦੇ ਆ, ਪਰ ਮੈਂ ਉਹਨਾਂ ਨੂੰ ਲਿਆਉਂਦਾ ਨਹੀਂ। ਹਾਂ, ਚੰਦ ਲੀਡਰ ਨੇ ਜਿਨ੍ਹਾਂ ਨੇ ਲੋਕਾਂ ਦੇ ਨੱਕ ਦੇ ਵਿੱਚ ਦਮ ਕੀਤਾ। ਅੱਜ ਉਹਨਾਂ ਲੋਕਾਂ ਨੂੰ ਤਾਂ ਮੈਂ ਕਹਿੰਦਾ ਕਿ ਬੇਸ਼ੱਕ ਉਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ, ਪਰ ਜਿਹੜੇ ਕਈ ਲੋਕ ਹਵਾ ਦੇ ਬੁੱਲੇ ਦੀ ਤਰ੍ਹਾਂ ਚਲੇ ਗਏ, ਅੱਜ ਉਹ ਲੋਕ ਵਾਪਸ ਮੁੜਨਾ ਚਾਹੁੰਦੇ ਨੇ। ਮੈਂ ਪਿੰਡਾਂ ਵਾਲਿਆਂ ਨੂੰ ਬੇਨਤੀ ਕਰਦਾ, ਅੱਜ ਉਹਨਾਂ ਨੂੰ ਵਾਪਸ ਲੈ ਕੇ ਆਓ। ਅੱਜ ਵੋਟ ਪਾਉਣ ਦਾ ਅਧਿਕਾਰ ਜਿਹੜਾ ਹੈ ਉਹ ਸਾਨੂੰ ਬਾਬਾ ਸਾਹਿਬ ਨੇ ਦਿੱਤਾ, ਔਰ ਵੋਟ ਜਿਹੜੀ ਖੋਹ ਰਿਹਾ ਹੈ ਉਹ ਕੌਣ ਖੋਹ ਰਿਹਾ? ਭਗਵੰਤ ਮਾਨ ਖੋਹ ਰਿਹਾ ਹੈ। ਉਹ ਕੌਣ ਖੋਹ ਰਿਹਾ ਹੈ? ਮੋਦੀ ਖੋਹ ਰਿਹਾ ਹੈ।
ਇੰਡੀਆ ਦੇ ਵਿੱਚ ਸੰਵਿਧਾਨ ਬਚਾਓ ਜਿਹੜੀਆਂ ਕਿ ਰੈਲੀਆਂ ਕਾਂਗਰਸ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਤੇ ਕੀਤੀਆਂ ਜਾ ਰਹੀਆਂ ਨੇ, ਔਰ ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਇੱਥੇ ਸਰਦਾਰ ਜਸਬੀਰ ਸਿੰਘ ਗਿੱਲ ਡਿੰਪਾ ਜੀ ਉਹਨਾਂ ਨੂੰ ਇੰਚਾਰਜ ਲਾਇਆ ਗਿਆ ਸੀਗਾ। ਔਰ ਅਸੀਂ ਜਿਹੜੀਆਂ ਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇੱਕ ਜ਼ਿਲ੍ਹਾ ਪੱਧਰੀ ਰੈਲੀ ਕਰ ਰਹੇ ਹਾਂ, ਔਰ ਚਾਰ ਜਿਹੜੀਆਂ ਰੈਲੀਆਂ ਨੇ ਉਹ ਵਿਧਾਨ ਸਭਾ ਵਾਈਜ਼ ਕਰ ਰਹੇ ਹਾਂ, ਔਰ ਜਿਨ੍ਹਾਂ ਦੇ ਵਿੱਚ ਕਿ ਅੱਜ ZIRA ਦੇ ਵਿੱਚ ਔਰ ਇਸ ਤੋਂ ਬਾਅਦ ਫਿਰੋਜ਼ਪੁਰ ਦਿਹਾਤੀ 'ਚ ਔਰ ਕੱਲ ਗੁਰੂ ਹਰਸਹਾਇ ਦੇ ਵਿੱਚ ਜਿਹੜੀ ਆ ਕਿ ਉਹ ਰੈਲੀ ਕੀਤੀ ਜਾਊਗੀ। ਔਰ ਗੱਲ ਇਹ ਹੈ ਕਿ ਬਾਬਾ ਸਾਹਿਬ ਸਾਡੇ ਭੀਮ ਰਾਓ ਅੰਬੇਦਕਰ ਸਾਹਿਬ ਬਾਬਾ ਸਾਹਿਬ ਨੇ ਜਿਹੜਾ ਸੰਵਿਧਾਨ ਸੀਗਾ, ਉਹ ਸੰਵਿਧਾਨ ਜਿਹੜਾ ਸੀਗਾ ਕਿ ਬਣਾਇਆ ਉਹਨਾਂ ਦੇ ਸੀ, ਪਰ ਧੱਜੀਆਂ ਉਡਾਉਣ ਦਾ ਜਿਹੜਾ ਕੰਮ ਉਹ ਤੁਸੀਂ ਦੇਖ ਰਹੇ ਹੋ ਕਿ ਉਹ ਆਮ ਆਦਮੀ ਪਾਰਟੀ ਕਰ ਰਹੀ ਹੈ, ਉਹ BJP ਸਰਕਾਰ ਕਰ ਰਹੀ ਹੈ। ਔਰ ਇੱਕ ਵੋਟ ਦਾ ਜਿਹੜਾ ਅਧਿਕਾਰ ਹੈ ਉਹ ਵੀ ਇਹ ਸਰਕਾਰਾਂ ਖੋਹ ਰਹੀਆਂ ਨੇ। ਔਰ ਤਾਂ ਕਰਕੇ ਇਹ ਆ ਕਿ ਇਹ ਜਿਹੜਾ ਕਿ ਪੂਰੇ ਆਲ ਇੰਡੀਆ ਦੇ ਵਿੱਚ ਜਿਹੜਾ ਕਿ ਕਾਂਗਰਸ ਪਾਰਟੀ ਵੱਲੋਂ ਸੰਵਿਧਾਨ ਬਚਾਓ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਔਰ ਇੱਥੇ ਪੰਜਾਬ ਦੇ ਜੋ ਹਾਲਾਤ ਨੇ ਉਹ ਤੁਸੀਂ ਵੇਖਿਆ ਕਿ ਸੰਵਿਧਾਨ ਦੀਆਂ ਧੱਜੀਆਂ ਉੱਡ ਰਹੀਆਂ ਨੇ। ਅੱਗੇ ਕੱਲ ਮੇਰੀ ਕਿਸੇ police ਅਫਸਰ ਨਾਲ ਗੱਲ ਹੋਈ ਤੇ ਉਹ ਕਹਿੰਦਾ ਜੀ ਸੰਵਿਧਾਨ ਬਚਾਓ ਰੈਲੀ ਦੀ ਕੀ ਲੋੜ ਪੈ ਗਈ? ਮੈਂ ਕਿਹਾ ਜੀ ਧੱਜੀਆਂ ਉੱਡਣ ਦਾ ਕੰਮ ਜਿਹੜਾ ਕਿ ਤੁਹਾਡੇ ਥਾਣਿਆਂ ਤੋਂ ਸ਼ੁਰੂ ਹੁੰਦਾ।
ਅੱਜ ਝੂਠਾ ਜਿਹੜਾ ਕਿ ਨਸ਼ਿਆਂ ਦਾ ਜਿਹੜਾ ਅਸੀਂ ਕਹਿ ਦਿੰਦੇ ਆ ਕਿ ਯੁੱਧ, ਜਿਹੜਾ ਇਹਨਾਂ ਨੇ ਨਵਾਂ ਪ੍ਰੋਗਰਾਮ ਜਿਹੜਾ ਦਿੱਤਾ, ਮੈਂ ਗੱਲ ਕਹਿਣਾ ਕਿ ਅੱਜ ਕਿਹੜਾ ਪਿੰਡ ਆ ਜਿੱਥੇ ਨਸ਼ਾ ਨਹੀਂ ਵਿਕਦਾ ਗਾ? ਅੱਜ ਪਿੰਡ ਪਿੰਡ ਨਸ਼ਾ ਵਿਕ ਰਿਹਾ। ਅੱਜ ਨਜਾਇਜ਼ ਲੋਕਾਂ ਦੇ ਉੱਪਰ ਜਿਹੜਾ ਹੈ ਉਹਨਾਂ ਤੇ ਗੋਲੀਆਂ ਪਾ ਕੇ ਇੱਕ ਪਰਚਿਆਂ ਦੀ ਗਿਣਤੀ ਵਧਾਈ ਜਾ ਰਹੀ। ਅੱਜ ਮੈਨੂੰ ਇਹ ਤਾਂ ਦੱਸਿਆ ਜਾਵੇ ਕਿ ਜਿਹੜੀ police ਵਾਲੀ ਸੀ ਬੀਬੀ, ਜਿਹਦੇ ਕੋਲੋਂ ਚਿੱਟਾ ਫੜਿਆ ਗਿਆ, ਅੱਜ ਉਹ ਬੀਬੀ ਫੇਰ ਥਾਰ ਲੈ ਕੇ ਘੁੰਮ ਰਹੀ ਹੈ। ਅੱਜ ਕਿੱਥੇ ਗਏ? ਅੱਜ ਵੱਡੀਆਂ ਮੱਛੀਆਂ ਨੂੰ ਤਾਂ ਕੋਈ ਹੱਥ ਨਹੀਂ ਪਾਉਂਦਾਗਾ। ਅੱਜ ਜਿਹੜੇ ਗਰੀਬ ਲੋਕ ਨੇ, ਅੱਜ ਉਹਨਾਂ ਦੇ ਉੱਪਰ ਨਜਾਇਜ਼ ਪਰਚੇ ਦੇ ਕੇ ਕਿ ਕਿਉਂਕਿ ਉਹਨਾਂ ਦਾ ਕੋਈ ਸਹਾਰਾ ਨਹੀਂ, ਉਹਨਾਂ ਦੀ ਕੋਈ ਬਾਂਹ ਫੜਨ ਵਾਲਾ ਨਹੀਂ, ਅੱਜ ਕਾਂਗਰਸ ਪਾਰਟੀ ਉਹਨਾਂ ਲੋਕਾਂ ਦੀ ਵੀ ਬਾਂਹ ਫੜੇਗੀ ਜਿਨ੍ਹਾਂ ਤੇ ਨਜਾਇਜ਼ ਪਰਚੇ ਹੁੰਦੇ ਨੇ। ਔਰ ਜਿਹੜਾ ਕਿ ਤੁਸੀਂ ਦੇਖਦੇ ਹੋ ਕਿ ਅੱਜ ਸ਼ਹਿਰਾਂ ਦੇ ਵਿੱਚ ਸਹਿਮ ਵਰਗਾ ਮਾਹੌਲ ਆ। ਅੱਜ ਜਿਵੇਂ ਪਹਿਲਾਂ ਅੱਤਵਾਦ ਚੱਲਦਾ ਸੀ, ਅੱਜ ਉਹੀ ਅੱਤਵਾਦ ਜਿਹੜਾ ਅੱਜ ਉਹ ਗੈਂਗਸਟਰਾਂ ਦਾ ਅੱਤਵਾਦ ਚੱਲ ਰਿਹਾ। ਅੱਜ ਤੁਸੀਂ ਦੇਖਦੇ ਹੋ ਕਿ ਅੱਜ ਸ਼ਹਿਰਾਂ ਦੇ ਲੋਕਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਕਿਤੇ ਰੋਜ਼ ਤੁਸੀਂ ਦੇਖਦੇ ਹੋ ਕਿਤੇ ਕਿਸੇ ਗੈਂਗਸਟਰ ਨੇ ਗੋਲੀ ਮਾਰਤੀ, ਕਿਤੇ ਕਿਸੇ ਨੇ ਕਤਲ ਕਰ ਦਿੱਤਾ। ਅੱਜ ਅਸੀਂ ਆਪਦੇ ਜਿਹੜੇ ਬੱਚੇ ਆ ਉਹ ਵੀ ਸੇਫ।
ਧੱਕੇਸ਼ਾਹੀ, ਪੰਜਾਬ ਨੂੰ ਜਿਹੜਾ ਹਰ ਪਾਸਿਓਂ ਰਗੜਿਆ ਜਾ ਰਿਹਾ, ਉਸ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਜਿਹੜਾ ਬਾਬਾ ਸਾਹਿਬ ਅੰਬੇਦਕਰ ਵੱਲੋਂ ਲਿਖਿਆ ਸੰਵਿਧਾਨ ਆ, ਉਹਦੇ ਨਾਲ ਛੇੜਛਾੜ ਕਰਨ ਦੇ ਵਿਰੁੱਧ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਅਸੀਂ ਅੱਜ ਇਹ ਕਾਂਗਰਸ ਪਾਰਟੀ ਵੱਲੋਂ, ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਪ੍ਰਤਾਪ ਸਿੰਘ ਬਾਜਵਾ ਜੀ, ਇੰਚਾਰਜ ਭੁਪੇਸ਼ ਬਘੇਲ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਅਸੀਂ ਅੱਜ ਜੀਰੇ ਚ ਰੈਲੀ ਕੀਤੀ। ਮੇਰੇ ਵੀਰੋ, ਗੱਲ ਇਹ ਆ ਵੀ ਜੇ ਪੰਜਾਬ ਦੇ ਵਿੱਚ 70% ਲੋਕ ਖੇਤੀ ਕਰਦੇ ਆ, ਤੇ ਮੇਰੇ ਭਰਾ ਜਦੋਂ ਵੀ ਇਹ ਆਉਂਦੀ ਆ, ਬਿਜਾਈ ਆਉਂਦੀ ਆ, ਖਾਦ ਦੀ ਸ਼ਾਰਟੇਜ ਕੀਤੀ ਜਾਂਦੀ ਆ ਜਾਣ ਬੁੱਝ ਕੇ, ਤੇ ਬਾਅਦ ਚ ਉਹਦਾ ਹਰ 6 ਮਹੀਨਿਆਂ ਬਾਅਦ 200-300 ਰੁਪਈਆ ਰੇਟ ਵਧਾਇਆ ਜਾ ਰਿਹਾ। ਉਹ ਖਾਦ ਜਿਹੜੀ ਡਾਕਟਰ ਮਨਮੋਹਨ ਸਿੰਘ ਉਹਨਾਂ ਦੇ ਟਾਈਮ 400 ਰੁਪਈਏ ਦਾ ਬੋਰਾ ਮਿਲਦੀ, ਅੱਜ 1600 ਦਾ ਬੋਰਾ ਮਿਲ ਰਿਹਾ। ਤੇ ਪੰਜਾਬ ਦੇ ਕਿਸਾਨਾਂ ਨੂੰ ਇਹ ਹਾਲਾਤ ਨੇ ਵੀ ਸਾਲ ਦਾ 30,000 ਕਰੋੜ ਰੁਪਈਆ ਵੱਧ ਖਰਚਣਾ ਪੈ ਰਿਹਾ। ਤੇ ਮੇਰੇ ਹੋਰ ਜਿਹੜੀ ਮੈਂ ਤੁਹਾਨੂੰ ਅੱਗੇ ਗੱਲ ਦੱਸਣ ਲੱਗਾ, ਹਾਈਬ੍ਰਿਡ ਝੋਨਾ ਰਾਜਸਥਾਨ, ਹਰਿਆਣਾ, ਯੂਪੀ ਸਾਰੇ ਪਾਸੇ ਲੱਗ ਰਿਹਾ, ਕਿਉਂਕਿ ਉਸ ਦਾ ਜਿਹੜਾ ਵਾ ਉਹ ਝਾੜ ਵੱਧ ਆ, ਪਰ ਪੰਜਾਬ ਦੇ ਵਿੱਚ ਉਹਦਾ ਬੀ ਨਹੀਂ ਮਿਲ ਰਿਹਾ। ਇਹ ਕੇਂਦਰ ਦੀ ਭਗਵੰਤ ਮਾਨ ਸਰਕਾਰ ਦਾ ਰਲ ਮਿਲ ਕੇ ਇਹ ਇੱਕ ਨਵੀਂ ਸਕੀਮ ਆ, ਜਿਸ ਅਧੀਨ ਜਿਹੜਾ ਵਾ ਪੰਜਾਬ ਦਾ ਨੁਕਸਾਨ ਕੀਤਾ ਜਾ।